ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਅੱਜ ਗੁਰਦੁਆਰਾ ਪਾਤਸ਼ਾਹੀ ਬੀਬੀਆਂ ਵਾਲਾ ਵਿਖੇ ਕੰਚਨ ਅਵਾਰਡ ਸਮਾਰੋਹ ਕੀਤਾ ਗਿਆ, ਜਿਸ ਵਿੱਚ ਜੈਕਾਰਾ ਮੂਵਮੈਂਟ ਕਲੱਬ ਵੱਲੋਂ ਇਹ ਅਵਾਰਡ ਜਿਹੜੇ ਤਿੰਨ ਪੀੜ੍ਹੀਆਂ ਨਸ਼ਾ ਮੁਕਤ ਪਰਿਵਾਰ ਹੈ, ਉਹਨਾਂ ਨੂੰ ਸਨਮਾਨ ਕੀਤਾ ਗਿਆ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਔਰ ਬਾਬਾ ਕੁਲਵੰਤ ਸਿੰਘ ਜੀ ਚਾਣਕੀਆ, ਗੁਰਦੁਆਰਾ ਪਾਤਸ਼ਾਹੀ ਦਸਵੀਂ ਨਿਹੰਗ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਕਰਮਜੀਤ ਜੀ, ਦੋ ਸ਼ਬਦ ਤੁਸੀਂ ਵੀ ਬੋਲੋ।
ਬੋਲੇ ਸੋ ਨਿਹਾਲ।
ਅਕਬਰ ਨਾ ਬਹੁਤ ਕਰ ਰਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਉਹ ਗੱਲ ਕਹੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਕੁਲਵੰਤ ਸਿੰਘ ਜੀ, ਉਹ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ, ਫਿਰ ਮਾਨਯੋਗ ਸਪੀਕਰ ਸਾਹਿਬ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਿਉਂਕ ਦੇਖੀ, ਸਿਉਂਕ, ਉਹਦਾ ਕੋਈ ਵਜੂਦ ਨਹੀਂ ਹੁੰਦਾ ਦੇਖਣ ਨੂੰ।
ਆਪਣੇ ਪੁੱਤਰ ਨੂੰ, ਪਿਆਰੇ ਵੀਰ ਨੂੰ, ਜਿਗਰ ਦੇ ਟੋਟੇ ਨੂੰ ਜੇਲ੍ਹ 'ਚ ਭੇਜਣਾ ਪੈਂਦਾ ਹੈ। ਸਪੀਕਰ ਸਾਹਿਬ, ਮੇਰੀ ਗੱਲ ਨੂੰ 2 ਮਿੰਟ ਧਿਆਨ ਦੇ ਲਿਆ ਜੀ। ਸਪੀਕਰ ਸਾਹਿਬ, ਉੱਥੇ ਕੀ ਹੁੰਦਾ ਹੈ? ਉੱਥੇ ਵੀ ਇਸੇ ਨਸ਼ੇ ਦੇ ਨਾਲ ਮੌਤ ਹੁੰਦੀ ਹੈ।
ਹਾਂਜੀ sir. Wait, wait, wait.
ਠੀਕ ਹੈ।
Thank you sir.
ਲੋ ਜੀ, ਨਟਰਾਜ ਰੰਗਮੰਚ ਦੀ ਟੀਮ ਨੂੰ ਮਿਲ ਰਹੇ ਨੇ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ। ਕਿਸਾਨ ਆਗੂਆਂ ਨੂੰ ਮਿਲ ਰਹੇ ਨੇ ਸੁਦਰਸ਼ਨ ਸਿੰਘ ਗਿੱਲ ਨੂੰ। ਸਪੀਕਰ ਸਾਹਿਬ, 71 ਸਾਲ ਦੀ ਉਮਰ ਹੈ ਗਿੱਲ ਸਾਹਿਬ ਦੀ।
ਸੋ ਪਿਆਰੀ ਸਾਧ ਸੰਗਤ ਜੀ, ਅਸੀਂ ਨਟਰਾਜ ਰੰਗਮੰਚ ਕੋਟਕਪੂਰਾ ਦੀ ਟੀਮ ਤੁਹਾਡੇ ਸਾਹਮਣੇ ਇੱਕ ਨਾਟਕ ਕਰਨ ਲੱਗੇ ਹਾਂ। ਸੋ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਸਾਹਮਣੇ ਵਾਲੇ ਪਾਸੇ ਆ ਜਾਓ। ਸੋ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਸਾਡੇ ਮਾਣਯੋਗ, ਸਾਡੇ ਰੂਹੇ ਰਵਾਂ, ਸਾਡੇ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ। ਮੈਂ ਇਹਨਾਂ ਲਈ ਪਾਤਰ ਸਾਹਿਬ ਦੀ ਇੱਕ ਕਵਿਤਾ ਹੈ, ਮੈਂ ਚੰਦ ਕੁ ਲਾਈਨਾਂ ਉਹ ਬੋਲ ਕੇ ਫਿਰ ਆਪਣਾ ਨਾਟਕ ਸ਼ੁਰੂ ਕਰੂੰਗਾ। ਪਾਤਰ ਸਾਹਿਬ ਲਿਖਦੇ ਨੇ, ਕਹਿੰਦੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਯੁੱਗਾਂ ਤੋਂ ਆਉਂਦੇ ਕਾਫਲੇ ਇਸ ਸੱਚ ਦਾ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਸੋ ਬਿਨਾਂ ਕਿਸੇ ਦੇਰੀ ਦੇ ਨਟਰਾਜ ਰੰਗਮੰਚ ਅਸੀਂ ਨਾਟਕ ਪੇਸ਼ ਕਰਨ ਲੱਗੇ ਹਾਂ। ਨਾਟਕ ਦਾ ਨਾਮ ਹੈ ਬੰਬੀਹਾ। ਉਦੋਂ ਪਹਿਲਾਂ ਦੋ ਬੇਨਤੀਆਂ ਨੇ।
ਨੰਬਰ 1 ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਖੜੇ ਹਾਂ, ਲੇਕਿਨ ਨਾਟਕ ਦੇ ਵਿੱਚ ਇੱਕ ਦੋ ਸੀਨ ਨੇ ਜਿੱਥੇ ਅਸੀਂ ਡਿੱਗਣਾ ਕਰਨਾ ਹੈ, ਠੀਕ ਹੈ। ਜੇ ਕਿਸੇ ਦੇ ਸਿਰ ਦੇ ਉੱਪਰੋਂ ਕੋਈ ਪਟਕਾ ਉਤਰ ਜਾਂਦਾ ਹੈ ਤਾਂ ਅਸੀਂ ਪਰਮਾਤਮਾ ਤੋਂ ਵੀ ਤੇ ਤੁਹਾਡੇ ਤੋਂ ਵੀ ਪਹਿਲੇ ਮਾਫੀ ਮੰਗਦੇ ਹਾਂ, ਸਿਰ ਨੰਗਾ ਹੋ ਸਕਦਾ ਹੈ ਨਾਟਕ ਚੱਲਦੇ ਵਿੱਚ। ਦੂਸਰੀ, ਇਸ ਨਾਟਕ ਦੇ ਵਿੱਚ ਇੱਕ ਦੋ ਗਾਲਾਂ ਨੇ, ਉਹ ਬਹੁਤ ਸੱਭਿਅਕ ਨਹੀਂ ਹੈਗੀਆਂ, ਸੱਭਿਅਕ ਨਹੀਂ ਨੇ ਜਿਹੜੀਆਂ ਅਸੀਂ ਰੂਟੀਨ ਦੇ ਵਿੱਚ ਕਰਦੇ ਹਾਂ। ਸੋ ਉਹਨਾਂ ਨੂੰ ਵੀ ਸਤਿਕਾਰ ਕਰਨਾ, ਕਿਉਂਕਿ ਉਹ ਨਾਟਕ ਦਾ ਹਿੱਸਾ ਨੇ ਤੇ ਅਸੀਂ ਉਹਨਾਂ ਰਾਹੀਂ ਤੁਹਾਨੂੰ ਕੁਝ ਸਮਝਾਉਣਾ। ਉਹ ਤੋਂ ਅਗਲੀ ਤੀਸਰੀ ਗੱਲ, ਨਾਟਕ ਦੇ ਵਿੱਚ ਚਾਰ ਪੰਜ ਗੀਤ ਨੇ, ਉਹ ਗੀਤ ਨੇ ਜਿਹੜੇ ਅਸੀਂ ਪਰਿਵਾਰਾਂ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਨਾਲ ਸੁਣ ਨਹੀਂ ਸਕਦੇ, ਪਰੰਤੂ ਅਸੀਂ ਇਸ ਨਾਟਕ ਦੇ ਵਿੱਚ ਉਹ ਗੀਤ ਥੋੜ੍ਹੇ ਥੋੜ੍ਹੇ ਗਾਵਾਂਗੇ। ਉਹ ਇਸ ਕਰਕੇ ਹੈ ਕਿ ਤੁਹਾਡੇ ਬੱਚਿਆਂ ਨੂੰ ਸਮਝਾਇਆ ਜਾ ਸਕੇ ਕਿ ਇਹ ਗੀਤ ਤੁਹਾਨੂੰ ਕਿਵੇਂ ਕੁਰਾਹੇ ਪਾਉਂਦੇ। ਉਹ ਗੀਤ ਉਹਨਾਂ ਦਾ ਨੈਗੇਟਿਵ ਪੱਖ ਦਿਖਾਉਣ ਲਈ ਅਸੀਂ ਗਾਵਾਂਗੇ, ਉਹਦੇ ਲਈ ਵੀ ਹੱਥ ਬੰਨ੍ਹ ਕੇ ਪਹਿਲਾਂ ਹੀ ਮਾਫੀ ਹੈ। ਸੋ ਬਿਨਾਂ ਕਿਸੇ ਦੇਰੀ ਦੇ ਅਸੀਂ ਨਾਟਕ ਸ਼ੁਰੂ ਕਰਨ ਲੱਗੇ ਹਾਂ। ਜਿਵੇਂ ਮਹਿੰਦੀਰੱਤਾ ਸਾਹਿਬ ਹੋਰਾਂ ਨੇ ਬੋਲਿਆ ਸੀਗਾ ਕਿ ਨਾਟਕ ਹਜ਼ਾਰ ਹਜ਼ਾਰ, 2-2 ਹਜ਼ਾਰ ਟਿਕਟ ਖਰੀਦ ਕੇ ਵੀ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲਦਾ। ਸੋ ਤੁਸੀਂ ਫਿਰ ਵੀ ਜੇ ਤੁਹਾਨੂੰ ਲੱਗਿਆ ਕਿ ਅਸੀਂ 1000 ਰੁਪਏ ਦੀ ਟਿਕਟ ਖਰੀਦ ਕੇ ਹੀ ਨਾਟਕ ਦੇਖਣਾ ਸੀ, ਤਾਂ ਤੁਸੀਂ ਨਾਟਕ ਤੋਂ ਬਾਅਦ ਆਪਦਾ ਦਸਵੰਧ ਕੱਢ ਸਕਦੇ ਹੋ, ਹਿੱਸਾ ਪਾ ਸਕਦੇ ਹੋ ਸਾਡੀ ਇਸ ਮੁਹਿੰਮ ਦੇ ਵਿੱਚ। ਸੋ ਅਸੀਂ ਬਿਨਾਂ ਕਿਸੇ ਦੇਰੀ ਦੇ ਨਾਟਕ ਸ਼ੁਰੂ ਕਰਨ ਲੱਗੇ ਹਾਂ। ਸਰ ਦੀ ਇਜਾਜ਼ਤ ਹੋਵੇ ਤਾਂ ਸਾਡੇ ਵੱਡੇ ਬਾਈ ਜੀ।
ਅਵਾਰਡ ਦਿੱਤੇ ਗਏ ਨੇ ਤੇ ਬੜਾ ਸ਼ਲਾਘਾਯੋਗ ਕਦਮ ਜੈਕਾਰਾ ਮੂਵਮੈਂਟ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੈਕਾਰਾ ਮੂਵਮੈਂਟ ਵੱਲੋਂ ਔਰ ਸਾਡੇ ਸ਼ਹਿਰ ਦੇ ਪਤਵੰਤੇ ਸੱਜਣਾਂ ਵੱਲੋਂ ਪਹਿਲਾਂ ਵੀ ਇਹ ਕਰਾਇਆ ਜਾਂਦਾ। ਕੰਚਨ ਕਾਇਆ ਐਵਾਰਡ ਉਹਨਾਂ ਪਰਿਵਾਰਾਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਨੇ ਤਿੰਨਾਂ ਪੀੜ੍ਹੀਆਂ ਤੋਂ ਵੱਧ ਨਸ਼ੇ ਨੂੰ ਹੱਥ ਤੱਕ ਨਹੀਂ ਲਾਇਆ ਔਰ ਨਸ਼ੇ ਦੀ ਰੋਕਥਾਮ ਬਾਰੇ ਇੱਥੇ ਡਿਸਕਸ਼ਨ ਕੀਤੀ ਗਈ, ਨਸ਼ੇ ਦੇ ਕੀ ਕੀ ਪ੍ਰਭਾਵ ਉਹਨਾਂ ਬਾਰੇ ਡਿਸਕਸ਼ਨ ਕੀਤੀ ਗਈ, ਪੰਜਾਬ ਨੂੰ ਮੁੜ ਤੋਂ ਦੁਬਾਰਾ ਆਪਾਂ ਕਿਸ ਤਰ੍ਹਾਂ ਖੜ੍ਹਾ ਕਰਨਾ, ਉਹ 'ਤੇ ਡਿਸਕਸ਼ਨ ਕੀਤੀ ਗਈ।
ਕਮਲਜੀਤ ਸਿੰਘ ਸੇਠੀ ਦਾ ਪਰਿਵਾਰ ਹੈ ਤਾਂ ਪਲੀਜ਼ ਆ ਜਾਓ।
ਅੱਜ ਦਾ ਪ੍ਰੋਗਰਾਮ ਯਾਦਗਾਰੀ ਹੋ ਨਿਬੜਿਆ। ਮੈਂ ਪ੍ਰਬੰਧਕਾਂ ਨੂੰ, ਦੀਪਾ ਜੀ ਨੂੰ, ਮਹਿੰਦੀਰੱਤਾ ਜੀ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।